ਅਸੀਂ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪਿਛਲੇ 2.5 ਸਾਲ ਤੋਂ ਇੱਕ ਲਟ ਗਰੇਈ ਕੋਰਟ ਵਿੱਚ ਭਰਤੀ ਨੂੰ ਕਾਨੂੰਨੀ ਅੜਚਨਾ ਨੂੰ ਦੂਰ ਕਰਕੇ ਅੱਜ ਸਾਡੀ ਜਿੱਤ ਦਾ ਜਿਹੜਾ ਪਹਿਲਾ ਪੜਾਅ ਅਸੀਂ ਪਾਰ ਕੀਤਾ ਆ। ਅੱਜ ਅਸੀਂ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਤੇ ਨਾਲ ਦੀ ਨਾਲ ਉਹਨਾਂ ਤੋਂ ਇਹ ਮੰਗ ਕੀਤੀ ਆ ਕਿ ਸਾਨੂੰ ਜਲਦ ਹੀ ਜਿਹੜਾ ਕਾਲਜਾਂ ਦੇ ਵਿੱਚ ਜੋਇਨ ਕਰਵਾ ਕੇ ਤਾਂ ਕਿ ਸਾਡੀ ਜਿਹੜੀ ਜਿੱਤ ਆ ਉਹ ਪੱਕੀ ਹੋ ਜਾਵੇ ਤੇ ਉਹਦੇ ਨਾਲ-ਨਾਲ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਅਸਲ ਦੇ ਵਿੱਚ ਜਿਹੜੇ ਬਦਲਾਅ ਆਉਣੇ ਸ਼ੁਰੂ ਹੋ ਗਏ ਆ ਇਹ ਜਿਹੜਾ ਬਦਲਾਅ ਆ ਇਹ 25 ਸਾਲ ਬਾਅਦ ਕਿਸੇ ਵੀ ਸਰਕਾਰ ਨੇ ਇਸ ਚੀਜ਼ ਵੱਲ ਧਿਆਨ ਨਹੀਂ ਸੀ ਦਿੱਤਾ 25 ਸਾਲ ਬਾਅਦ ਸਰਕਾਰੀ ਕਾਲਜਾਂ ਦੇ ਵਿੱਚ ਪਾਰਟੀ ਆਇਆ 25 ਸਾਲ ਤੋਂ ਜਿਹੜੇ ਸਰਕਾਰੀ ਕਾਲਜ ਆ ਉਹ ਆਪਣੇ ਆਖਰੀ ਸਾਹਾਂ ਤੇ ਸੀ ਮਰਨ ਦੇ ਕਿਨਾਰੇ ਸੀ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕਿਹਾ ਉਹ ਕੀਤਾ ਆ ਤੇ ਉਹਨਾਂ ਨੇ ਸੱਚਮੁੱਚ ਜਿਹੜਾ ਸਾਡੇ ਨਾਲ ਹੋ ਕੇ ਸਾਰੇ ਕੰਮ ਕੀਤੇ ਆ ਤੇ ਸਾਨੂੰ ਕਾਨੂੰਨ ਕੋਰਟ ਦੇ ਵਿੱਚੋਂ ਕੱਢ ਕੇ ਸਾਨੂੰ ਕਾਲਜਾਂ ਦੇ ਵਿੱਚ ਬੜਿਆ ਆ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਸੀਐਮ ਸਾਹਿਬ ਕਹਿੰਦੇ ਹੁੰਦੇ ਸੀ ਕਿ ਗੋਰੇ ਬਾਰੋਂ ਨੌਕਰੀਆਂ ਕਰਨ ਆਉਣਗੇ ਸਾਡੇ ਆਪਣੇ ਪੰਜਾਬ ਦੇ ਲੋਕ ਜਿਹੜੇ ਕਿ ਪੰਜਾਬ ਤੋਂ ਨਿਰਾਸ਼ ਹੋ ਕੇ ਪੰਜਾਬ ਨੂੰ ਛੱਡ ਕੇ ਚਲੇ ਗਏ ਸੀਗੇ ਅੱਜ ਉਹ ਜਿਹੜੇ ਸਾਡੇ ਭਾਰਤੀ ਵਿੱਚ ਸਿਲੈਕਟ ਹੋਏ ਆ ਉਹ ਵੀ ਸਾਨੂੰ ਪੁੱਛ ਰਹੇ ਆ ਕਿ ਕਦੋਂ ਆਪਾਂ ਕਾਲਜਾਂ ਵਿੱਚ ਜਾਣਾ ਤੇ ਅਸੀਂ ਟਿੱਕ ਟਕ ਕਰਵਾ ਕੇ ਇੰਡੀਆ ਵਾਪਸ ਆ ਰਹੇ ਆ ਪੰਜਾਬ ਵਾਪਸ ਆ ਰਹੇ ਆ ਇਹ ਸਾਰਾ ਕੁਝ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਦੇਣ ਹੈ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਡੀ ਇੱਕ ਜਿਹੀ ਕਿ ਉਹਨਾਂ ਨੇ ਸਾਡੀ ਇੱਕ ਜਿਹੜੀ ਆਸ ਜਗਾਈ ਆ ਆਮ ਘਰਾਂ ਦੇ ਬੱਚੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜਾ ਪੜਨ ਦਾ ਮੌਕਾ ਮਿਲਿਆ ਆ ਕਿ ਉਹ ਆਪਣਾ ਜਿਹੜਾ ਜੋ ਵੀ ਟੈਲੈਂਟ ਆ ਉਹਨੂੰ ਪੰਜਾਬ ਦੇ ਵਿੱਚ ਹੀ ਦਿਖਾ ਕੇ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣਗੇ ਮੇਰਾ ਨਾਮ ਡਾਕਟਰ ਸੁਹੇਲ ਹੈ ਜੀ ਮੈਂ ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ ਵਿਖੇ ਸਹਾਇਕ ਪ੍ਰੋਫੈਸਰ ਵਜੋਂ 1158 ਅਸਿਸਟੈਂਟ ਪ੍ਰੋਫੈਸਰ ਐਂਡ ਲਾਇਬ੍ਰੇਰੀਅਨ ਦੀ ਜੋ ਰਿਕਰੂਟਮੈਂਟ 2021 ਅਕਤੂਬਰ 2021 ਦੇ ਵਿੱਚ ਸ਼ੁਰੂ ਹੋਈ ਸੀਗੀ ਉਹਦੇ ਵਿੱਚ ਮੈਂ ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ ਵਿਖੇ ਤਾਇਨਾਤ ਹਾਂ ਅੱਜ ਮੈਂ ਤੇ ਮੇਰੇ ਫਰੰਟ ਤੇ ਜਿਹੜੇ ਆਗੂ ਮੈਂਬਰ ਸੀਗੇ ਉਹ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਇੱਥੇ ਧੰਨਵਾਦ ਕਰਨ ਆਏ ਸੀਗੇ ਕਿਉਂਕਿ ਸਾਡੀ ਭਰਤੀ ਅਕਤੂਬਰ 21 ਦੇ ਵਿੱਚ ਜੋ ਸ਼ੁਰੂ ਕੀਤੀ ਗਈ ਸੀਗੀ ਉਹ ਅਗਸਤ 8 2022 ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕੁਐਸ਼ ਕਰ ਦਿੱਤੀ ਗਈ ਸੀਗੀ ਤੇ ਉਸ ਦੇ ਵਿਰੁੱਧ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀਗਾ ਕਿ ਉਹ ਇਸ ਦੀ ਪੂਰ ਜ਼ੋਰ ਤਰੀਕੇ ਨਾਲ ਪੈਰਵੀ ਕਰਨਗੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਕਤੂਬਰ 2022 ਦੇ ਵਿੱਚ ਜੋ ਸਾਡੀ ਮੀਟਿੰਗ ਭਗਵੰਤ ਸਿੰਘ ਮਾਨ ਜੀ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨਾਲ ਹੋਈ ਸੀਗੀ ਉਹਦੇ ਚੱਲਦੇ ਹੋਏ ਅੱਜ ਸਤੰਬਰ 23 2024 ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸਾਡੀ ਜਿਹੜੀ ਅਪੀਲ ਹੈ ਉਹ ਸੁਣੀ ਗਈ ਹੈ ਸਰਕਾਰ ਦੀ ਜੋ ਅਪੀਲ ਹੈ ਉਹ ਸੁਣੀ ਗਈ ਹੈ ਤੇ ਸਾਡੀ ਭਰਤੀ ਨੂੰ ਜਿਹੜਾ ਹੈਗਾ ਉਹ ਮੁੜ ਤੋਂ ਸੁਰਜੀਤ ਕਰ ਦਿੱਤਾ ਗਿਆ ਹੈ ਤਾਂ ਅਸੀਂ ਅੱਜ ਭਗਵੰਤ ਸਿੰਘ ਮਾਨ ਜੀ ਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਇਸ ਦੇ ਨਾਲ ਨਾਲ ਉਹਦੀ ਟੀਮ ਦਾ ਸਰਦਾਰ ਹਜੂਰ ਸਿੰਘ ਬੈਂਸੀ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਤੇ ਉਸ ਵੇਲੇ ਦੇ ਮੰਤਰੀ ਜੋ ਜਿਸ ਵੇਲੇ ਸਾਡੀ ਅਪੀਲ ਫਾਈਲ ਕੀਤੀ ਗਈ ਸੀਗੀ ਸਰਦਾਰ ਗੁਰਮੀਤ ਸਿੰਘ ਮੀਥੇਰ ਜੀ ਉਹਨਾਂ ਦਾ ਧੰਨਵਾਦ ਕਰਨਾ ਆਏ ਸੀਗੇ ਕਿ ਉਹਨਾਂ ਨੇ ਇੱਕ ਰਿਕਾਰਡ ਟਾਈਮ ਦੇ ਵਿੱਚ 2 ਸਾਲ ਦੇ ਵਿੱਚ ਡਿਵੀਜ਼ਨ ਬੈਂਚ ਤੇ ਜਿਸ ਤਰੀਕੇ ਨਾਲ ਪੁਰਜ਼ੋਰ ਤਰੀਕੇ ਨਾਲ ਪੈਰਵੀ ਜੋ ਕੀਤੀ ਹੈ 19 ਹੀਅਰਿੰਗਸ ਕੀਤੀਆਂ ਨੇ ਬਹੁਤ ਸ਼ਾਰਟ ਡੇਟਸ ਸਾਨੂੰ ਮਿਲੀਆਂ ਨੇ ਸਰਕਾਰ ਦੀ ਪੁਰਜ਼ੋਰ ਪੈਰਵੀ ਦੇ ਕਾਰਨ ਤੇ ਜਿਸ ਕਰਕੇ ਸਾਡਾ ਇਹ ਸਿੱਟਾ ਨਿਕਲਿਆ ਹੈ ਕਿ 11 58 ਅਸਿਸਟੈਂਟ ਪ੍ਰੋਫੈਸਰ ਐਂਡ ਲਾਇਬ੍ਰੇਰੀਨ ਦੀ ਭਰਤੀ ਨੂੰ ਹਰੀ ਚੰਡੀ ਸਰਕਾਰ ਵੱਲੋਂ ਮਿਲੀ ਹੈ ਤੇ ਅੱਜ ਜਦੋਂ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਆਏ ਸੀਗੇ ਤਾਂ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈ ਕਿ ਜਲਦ ਤੋਂ ਜਲਦ ਜਿਹੜੇ ਸਾਡੇ ਸਾਥੀ ਸਟੇਸ਼ਨਾਂ ਤੇ ਪਹੁੰਚ ਨਹੀਂ ਚੁੱਕੇ ਸੀਗੇ ਸਟੇਸ਼ਨਡ ਜੁਆਇੰਟ ਸੀਗੇ ਹੈੱਡਕੁਆਰਟਰ ਦੇ ਵਿੱਚ 483 ਸਾਥੀ ਤੇ ਇਹਦੇ ਨਾਲ ਸਾਡੇ ਲਿਸਟਾਂ ਵਾਲੇ ਸਾਥੀ ਪੰਜਾਬੀ ਇੰਗਲਿਸ਼ ਹਿੰਦੀ ਤੇ ਲਾਇਬ੍ਰੇਰੀਅਨ ਦੇ ਉਹ ਵੀ ਜਲਦ ਤੋਂ ਜਲਦ ਕਾਲ ਕਾਲਜਾਂ ਦੇ ਵਿੱਚ ਹੋਣਗੇ 25 ਸਾਲ ਤੋਂ ਬਾਅਦ ਇਹ ਆਈਏ ਭਰਤੀ ਪੰਜਾਬ ਦੇ ਕਾਲਜਾਂ ਨੂੰ ਜੋ ਕਿ ਬੜੇ ਪਤਲੇ ਹਾਲਾਤ ਦੇ ਵਿੱਚ ਸੀਗੇ ਉਹਨਾਂ ਨੂੰ ਮੁਰਤੋਂ ਸੁਰਜੀਤ ਕਰੇਗੀ ਤੇ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਪ੍ਰਮੁੱਖ ਯੋਗਦਾਨ ਦੇਵੇਗੀ ਇਸ ਲਈ ਅਸੀਂ ਸਾਰੇ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਥੇ ਧੰਨਵਾਦ ਕਰਨਾ ਆਏ ਸੀਗੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਉਹਨਾਂ ਦਾ ਧੰਨਵਾਦ ਕਰਨਾ ਆਏ ਸੀਗੇ ਤੇ ਉਸ ਵੇਲੇ ਦੇ ਉਚੇਰੀ ਸਿੱਖਿਆ ਮੰਤਰੀ ਸਰਦਾਰ ਗੁਰਮੀਤ ਸਿੰਘ ਮੀਥੇਰ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਨਾ ਆਏ ਸੀਗੇ ਸਾਨੂੰ ਉਮੀਦ ਹੈ ਕਿ ਜਲ ਤੋਂ ਜਲਦ ਸਾਡੇ ਜਿਹੜੇ ਸਾਥੀ ਨੇ ਉਹ ਕਾਲਜਾਂ ਦੇ ਵਿੱਚ ਹੋਣਗੇ ਭਰਤੀ ਪੂਰੀ ਹੋਏਗੀ ਤੇ ਅੱਗੇ ਅਸੀਂ ਪੰਜਾਬ ਨੂੰ ਸੁਨਹਿਰਾ ਬਣਾਉਣ ਦੀ ਜਿਹੜੀ ਸਾਡਾ ਇੱਕ ਕਦਮ ਹੈ ਉਹਦੇ ਵੱਲ ਅਸੀਂ ਆਪਣਾ ਯੋਗਦਾਨ ਪਾ ਸਕਾਂਗੇ ਬਹੁਤ ਬਹੁਤ ਧੰਨਵਾਦ